ਜਦੋਂ ਮੈਂ ਤਾਂਤਰਿਕ ਬਣਿਆ। ਮੇਰੇ ਸੁਰਤ ਸੰਭਾਲਣ ਵੇਲੇ ਹੀ ਸਾਡਾ ਪਰਿਵਾਰ ਕਾਫੀ ਵੱਡਾ ਸੀ। 5 ਚਾਚੇ, 5 ਭੂਆ, ਦਾਦੀਆਂ, ਦਾਦੇ, ਮੈਂ, ਛੋਟੀ ਭੈਣ। 3 ਭੂਆ ਵਿਆਹੀਆਂ ਹੋਈਆਂ ਸਨ। ਮੇਰੇ ਪਿਤਾ ਜੀ ਤੋਂ ਛੋਟੇ ਚਾਚੇ ਦਾ ਵਿਆਹ ਤਾਂ ਭਾਵੇਂ ਮੇਰੇ ਪਿਤਾ ਜੀ ਨਾਲ ਹੀ ਹੋ ਗਿਆ ਸੀ, ਪਰ ਚਾਚੇ ਦਾ ਮਕਲਾਵਾ 10 ਸਾਲਾਂ ਬਾਅਦ ਲਿਆਂਦਾ ਗਿਆ ਸੀ। ਮੇਰੀ ਚਾਚੀ ਮੇਰੀ ਸਕੀ ਮਾਸੀ ਵੀ ਸੀ। ਮਾਸੀ ਦਾ ਮਕਲਾਵਾ ਲਿਆਉਣ ਤੋਂ ਪਹਿਲਾਂ ਮਾਂ ਨਾਲ ਵਾਰ-ਵਾਰ ਨਾਨਕੇ ਜਾਣ ਕਰਕੇ ਮੇਰਾ ਆਪਣੀ ਮਾਸੀ ਨਾਲ ਕਾਫੀ ਮੋਹ ਸੀ। ਨਾਨਕੇ ਪਿੰਡ ਮਾਸੀ ਸਭ ਤੋਂ ਛੋਟੀ ਹੋਣ ਕਰਕੇ ਸਾਰੇ ਭਾਣਜੇ ਭਾਣਜੀਆਂ ਨੂੰ ਪਰਚਾਉਣ ਤੇ ਖਿਡਾਉਣ ਦਾ ਕੰਮ ਮਾਸੀ ਦੇ ਜ਼ਿੰਮੇ ਹੀ ਸੀ। ਮੈਂ ਜਦੋਂ ਵੀ ਨਾਨਕੇ ਜਾਂਦਾ ਤਾਂ ਸਾਰਾ ਦਿਨ ਮਾਸੀ ਦੀ ਕੁੱਛੜ ਚੜ੍ਹ ਆਂਢ ਗੁਆਂਢ ਤੁਰਿਆ ਰਹਿੰਦਾ। ਜਦੋਂ ਵੀ ਮਾਂ ਨਾਲ ਦਾਦਕੇ ਪਿੰਡ ਵੱਲ ਜਾਣ ਦੀ ਤਿਆਰੀ ਕਰਦਾ ਤਾਂ ਮੈਨੂੰ ਸਭ ਤੋਂ ਵੱਧ ਦੁੱਖ ਮਾਸੀ ਦੇ ਵਿਛੋੜੇ ਦਾ ਹੁੰਦਾ ਸੀ। ਮੈਨੂੰ ਕਈ ਦਿਨ ਮਾਸੀ ਦੀ ਯਾਦ ਆਉਂਦੀ ਰਹਿੰਦੀ। 10 ਸਾਲਾਂ ਬਾਅਦ ਮਾਸੀ ਦਾ ਮਕਲਾਵਾ ਲਿਆਂਦਾ ਗਿਆ। ਮੈਂ ਬਹੁਤ ਖੁਸ਼ ਸੀ ਕਿ ਮੇਰੇ ਨਾਲ ਖੇਡਣ ਵਾਲਾ ਕੋਈ ਤਾਂ ਹੋਇਆ। ਫਿਰ ਮਾਸੀ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਪੁੱਤ ਦੇ ਜਨਮ ਤੋਂ ਬਾਅਦ ਪਤਾ ਨਹੀਂ ਕੀ ਕਾਰਨ ਹੋਇਆ, ਮਾਸੀ ਇੱਕ ਵਾਰ ਅਜਿਹੀ ਬਿਮਾਰ ਹੋਈ ਕਿ ਹਰ ਤੀਜੇ ਦਿਨ ਬਿਮਾਰ ਹੋਣ ਲੱਗ ਪਈ। ਮਾਸੀ ਅਚਾਨਕ ਹੀ ਬੇਹੋਸ਼ ਹੋ ਕੇ ਡਿੱਗ ਪੈਂਦੀ ਤੇ ਉਸਦੇ ਦੰਦ ਜੁੜ ਜਾਂਦੇ। ਘਰ ਵਿੱਚ ਚੁੱਪ ਪਸਰ ਜਾਂਦੀ। ਘਰ ਦੇ ਵੱਡੇ ਮੈਂਬਰ ਓੜ-ਪੋੜ ਕਰਨ ਲਈ ਭੱਜ ਦੌੜ ਕਰਦੇ। ਮਾਂ ਚਮਚੇ ਦੀ ਡੰਡੀ ਨਾਲ ਮਾਸੀ ਦੀ ਦੰਦਲ ਤੋੜਨ ਦੀ ਕੋਸ਼ਿਸ਼ ਕਰਦੀ। ਚਮਚਾ ਮਾਸੀ ਦੇ ਮੂੰਹ 'ਚ ਪਾ ਦਿੰਦੀ। ਮੈਨੂੰ ਇਹ ਸਭ ਬਹੁਤ ਦੁਖਦਾਈ ਲੱਗਦਾ, ਡਰ ਵੀ ਲੱਗਦਾ। ਕਈ ਵਾਰ ਜਦੋਂ ਇਹ ਘਟਨਾ ਸ਼ਾਮ ਨੂੰ ਵਾਪਰਦੀ ਤਾਂ ਮੈਨੂੰ ਕਾਫੀ ਰਾਤ ਤੱਕ ਨੀਂਦ ਨਾ ਆਉਂਦੀ। ਨਿੱਤ ਦਿਨ ਦੀ ਬਿਮਾਰੀ ਨਾਲ ਮਾਸੀ ਕਮਜ਼ੋਰ ਹੋਣ ਲੱਗ ਪਈ ਸੀ। ਹੁਣ ਉਹ ਨਾ ਤਾਂ ਬਹੁਤਾ ਹੱਸਦੀ ਸੀ ਤੇ ਨਾ ਬਹੁਤੀ ਗੱਲਬਾਤ ਕਰਦੀ ਸੀ। ਮੈਂ ਮਾਸੀ ਕੋਲ ਆਉਂਦਾ ਤਾਂ ਜ਼ਰੂਰ, ਪਰ ਬਿਨਾਂ ਕੁਝ ਕਹੇ ਵਾਪਸ ਚਲਾ ਜਾਂਦਾ। ਮੇਰਾ ਜੀਅ ਕਰਦਾ ਕਿ ਬਿਮਾਰੀ ਦੀ ਅਸਲੀ ਜੜ੍ਹ ਫੜਨ ਲਈ ਕਿਸੇ ਮਾਹਰ ਡਾਕਟਰ ਦੀ ਸਲਾਹ ਲਈ ਜਾਵੇ, ਪਰ ਮੈਨੂੰ ਸਮਝ ਨਾ ਪੈਂਦੀ ਕਿ ਕੀ ਕੀਤਾ ਜਾਵੇ। ਮਾਸੀ ਦੇ ਇਲਾਜ ਲਈ ਘਰ ਵਾਲੇ ਅਸਲੀ ਰੋਗ ਦੀ ਥਾਂ ਹਥੌਲੇ, ਟੂਣੇ ਟਾਮਣਿਆਂ ਵਾਲਿਆਂ ਦੇ ਦਰ ਜਾਣ ਲੱਗ ਪਏ। ਮਾਸੀ ਦਾ ਪਤਾ ਲੈਣ ਆਉਣ ਵਾਲੀਆਂ ਔਰਤਾਂ ਬੇਬੇ ਤੇ ਦਾਦੀ ਨਾਲ ਗੱਲਾਂ ਕਰਦੀਆਂ। ਆਖਦੀਆਂ, ਕੁੜੇ ਮੂਰਤੀ, ਸ਼ਿੰਦਰ ਨੂੰ ਕਿਸੇ ਭੂਤ ਪ੍ਰੇਤ ਦਾ ਸਾਇਆ ਹੈ, ਤੁਸੀਂ ਇਸ ਦਾ ਇਲਾਜ ਕਿਸੇ ਸਿਆਣੇ ਤੋਂ ਕਰਵਾਓ। ਕੋਈ ਆਂਹਦੀ, ਮੇਰੀ ਨੂੰਹ ਮਾਨਸਾ ਵਾਲੇ ਸੌਦਾਗਰ ਨੇ ਟੱਲੀ ਬਣਾਤੀ, 2 ਚੌਂਕੀਆਂ ਨਾਲ ਹੀ ਭੂਤ ਕੁੜੀ ਦਾ ਪਿੱਛਾ ਛੱਡ ਗਿਆ। ਨਾਲੇ ਲੱਗਦਾ ਵੀ ਕੀ ਹੈ, ਫੱਕਾ ਦਾਣਿਆਂ ਦਾ ਕਣ ਤੇ ਬਾਬੇ ਦੀ ਕੜਾਹੀ ਦਾ ਨਿੱਕ ਸੁੱਕ। ਜੇ ਤੁਸੀਂ ਨਹੀਂ ਜਾ ਸਕਦੀਆਂ ਤਾਂ ਮੇਰੇ ਨਾਲ ਭੇਜ ਦਿਓ। ਮੈਂ ਘਰੇ ਰੱਖ ਕੇ ਕੁੜੀ ਮਾਰਨੀ ਤਾਂ ਨਹੀਂ। ਬਿਮਾਰੀ ਠੀਕ ਹੁੰਦੀ ਨਾ ਦੇਖ ਸ਼ਾਇਦ ਮਾਸੀ ਨੂੰ ਵੀ ਪੁੱਛ-ਗਿੱਛ ਤੇ ਇਲਾਜ 'ਤੇ ਯਕੀਨ ਹੋ ਗਿਆ ਸੀ। ਘਰ ਦਾ ਮਾਹੌਲ ਥੋੜ੍ਹਾ ਧਾਰਮਿਕ ਹੋਣ ਕਰਕੇ ਪੁੱਛਾਂ-ਗਿੱਛਾਂ ਵਾਲੇ ਬਾਬਿਆਂ ਵਿੱਚ ਬਹੁਤਾ ਵਿਸ਼ਵਾਸ ਤਾਂ ਨਹੀਂ ਸੀ ਕੀਤਾ ਜਾਂਦਾ, ਪਰ ਫਿਰ ਵੀ ਘਰ ਦੀਆਂ ਔਰਤਾਂ ਆਪਣੇ ਹਿਸਾਬ ਨਾਲ ਆਸੇ-ਪਾਸੇ ਦੇ ਸਿਆਣਿਆਂ ਤੱਕ ਪਹੁੰਚ ਕਰਦੀਆਂ।
ਤੇ ਮਾਸੀ ਨੂੰ ਚੋਰੀ ਛੁਪੇ ਧਾਗੇ ਤਵੀਤ ਪਾ ਕੇ ਨੌ ਵਰ ਨੌ ਕਰਨ ਦੀ ਓੜ-ਪੋੜ ਕਰਦੀਆਂ ਰਹਿੰਦੀਆਂ। ਸਮਾਂ ਬੀਤਦਾ ਗਿਆ, ਪਰ ਮਾਸੀ ਦੀ ਬਿਮਾਰੀ ਠੀਕ ਨਾ ਹੋਈ, ਬਲਕਿ ਪਹਿਲਾਂ ਨਾਲੋਂ ਹੋਰ ਵੱਧ ਗਈ। ਮੈਂ ਵੀ ਸਕੂਲ ਦੀ ਪੜ੍ਹਾਈ ਖਤਮ ਕਰਕੇ ਕਾਲਜ ਦਾਖਲਾ ਲੈ ਲਿਆ। ਹਰ ਰੋਜ਼ ਬੱਸ ਰਾਹੀਂ ਪਿੰਡੋਂ ਸ਼ਹਿਰ ਪੜ੍ਹਨ ਜਾਂਦਾ। ਭਾਵੇਂ ਮੈਂ ਕਈ ਵਾਰ ਮਾਂ ਹੋਰਾਂ ਨੂੰ ਮਾਸੀ ਦਾ ਇਲਾਜ ਕਰਾਉਣ ਲਈ ਡਾਕਟਰੀ ਸਹਾਇਤਾ ਲੈਣ ਦੀ ਸਲਾਹ ਦਿੱਤੀ ਸੀ, ਪਰ ਭੂਤ ਦੇ ਪਹਿਰੇ ਦਾ ਸਾਇਆ ਇੰਨਾ ਸਖਤ ਸੀ ਕਿ ਮਾਂ ਮੰਨਣ ਨੂੰ ਤਿਆਰ ਹੀ ਨਹੀਂ ਸੀ। ਅਸਲ ਵਿੱਚ ਮਾਂ ਦੀ ਵੱਡੀ ਭੈਣ ਦੇ ਘਰ 7 ਧੀਆਂ ਦੇ ਜਨਮ ਲੈਣ ਕਾਰਨ ਮੇਰੇ ਨਾਨਕਿਆਂ ਦੇ ਘਰ ਦਾ ਮਾਹੌਲ ਥੋੜ੍ਹਾ ਤਾਂਤਰਿਕ ਜਿਹਾ ਹੋ ਗਿਆ ਸੀ। ਸਮਾਂ ਬੀਤਿਆ, ਖੂਨ ਦੀ ਘਾਟ ਪੂਰੀ ਹੋਣ ਕਰਕੇ ਮਾਸੀ ਠੀਕ ਹੋ ਗਈ, ਪਰ ਮਾਸੀ ਨੂੰ ਬੇਹੋਸ਼ ਹੋ ਕੇ ਦੰਦਲ ਪਾਉਣ ਦਾ ਫਾਰਮੂਲਾ ਜ਼ਰੂਰ ਮਿਲ ਗਿਆ ਸੀ। ਹੁਣ ਜਦੋਂ ਵੀ ਕਦੇ ਕੰਮ ਦਾ ਬੋਝ ਵੱਧ ਜਾਂਦਾ ਜਾਂ ਫਿਰ ਕੋਈ ਹੋਰ ਕਾਰਨ ਬਣਦਾ ਤਾਂ ਮਾਸੀ ਝੱਟ ਧੜੰਮ ਕਰਕੇ ਡਿੱਗ ਪੈਂਦੀ ਤੇ ਫਿਰ ਉਦੋਂ ਹੀ ਠੀਕ ਹੁੰਦੀ ਜਦੋਂ ਕਿਸੇ ਸਿਆਣੇ ਵੱਲੋਂ ਧਾਗੇ ਤਵੀਤ ਉਹਨੂੰ ਲਿਆ ਕੇ ਦਿੱਤੇ ਜਾਂਦੇ। ਇਹ ਵੀ ਹੋ ਸਕਦਾ ਕਿ ਮਾਸੀ ਦੇ ਅਚੇਤ ਮਨ ਨੇ ਇਸੇ ਨੂੰ ਬਿਮਾਰੀ ਦਾ ਹੱਲ ਸਮਝ ਲਿਆ ਸੀ। ਇੱਕ ਦਿਨ ਫਿਰ ਮਾਸੀ ਬਿਮਾਰ ਸੀ। ਮਾਂ ਮੈਨੂੰ ਆਂਹਦੀ, ਤੂੰ ਹਰ ਰੋਜ਼ ਮਾਨਸਾ ਜਾਂਦਾ, ਤੇਰੀ ਮਾਸੀ ਦੇ ਕਾਣੀ ਲੈ ਜਾਈਂ, ਪਰਸੋਂ ਦੀ ਫਿਰ ਢਿੱਲੀ ਹੈ। ਜ਼ਿਆਦਾ ਤਾਂ ਨਹੀਂ, ਪਰ ਮੈਨੂੰ ਤਾਂਤਰਿਕ ਵੱਲੋਂ ਕਾਗਜ਼ 'ਤੇ ਡੱਬੀਆਂ ਮਾਰ ਕੇ ਵਾਹੇ ਜਾਣ ਵਾਲੇ ਤੇ ਵਿੱਚ ਗੁਰਮੁਖੀ ਦੇ ਅੰਕਾਂ ਦਾ ਲਿਖੇ ਜਾਣਾ ਕੁਝ ਕੁਝ ਪਤਾ ਸੀ। ਮੈਂ ਕਣਕ ਦੀ ਪੋਟਲੀ ਜਿਹੀ ਮਾਂ ਤੋਂ ਲੈ ਲਈ, ਪਰ ਰਸਤੇ 'ਚ ਪੰਛੀਆਂ ਨੂੰ ਪਾ ਦਿੱਤੀ। ਮੈਂ ਪੁੱਛਾ ਦੇਣ ਵਾਲੇ ਬਾਬੇ ਕੋਲ ਤਾਂ ਨਹੀਂ ਗਿਆ, ਪਰ ਘਰ ਆ ਕੇ ਬੈਠਕ 'ਚ ਬੈਠ ਕੇ ਕਾਗਜ਼ ਦੇ ਪੰਨੇ 'ਤੇ 4 ਡੱਬੀਆਂ ਦਾ ਵਰਗ ਬਣਾ ਕੇ ਗੁਰਮੁਖੀ ਦੇ ਅੰਕ ਲਿਖ ਦਿੱਤੇ। ਫਿਰ ਮੈਂ ਇਹ ਪਹਿਲਾਂ ਤਾਂਤਰਿਕ ਤਵੀਤ ਮਾਂ ਦੇ ਹੱਥ ਫੜਾ ਕੇ ਕਿਹਾ, ਇਸ ਨੂੰ 2 ਦਿਨ ਧੂਫ ਵਾਲੇ ਡੱਬੇ ਵਿੱਚ ਰੱਖ ਕੇ ਤੀਜੇ ਦਿਨ ਸਵੇਰੇ ਇਸ਼ਨਾਨ ਕਰਨ ਤੋਂ ਬਾਅਦ ਸੂਰਜ ਵੱਲ ਮੂੰਹ ਕਰਕੇ ਰੱਬ ਦਾ ਨਾਂ ਲੈ ਕੇ ਪਹਿਨਣਾ। ਬਾਬਾ ਆਂਹਦਾ ਸੀ, ਅਜਿਹਾ ਕਰਨ ਨਾਲ ਮਾਸੀ ਦਾ ਬਾਲ ਵੀ ਵਿੰਗਾ ਨਹੀਂ ਹੋਣਾ। ਇਹ ਗੱਲ ਮੈਂ ਆਪਣੇ ਦਾਦੇ ਤੋਂ ਸਿਵਾਏ ਕਿਸੇ ਨੂੰ ਨਾ ਦੱਸੀ। ਮੇਰੇ ਧਾਗੇ ਦੀ ਕਹੇ ਮੁਤਾਬਕ ਪਾਲਣਾ ਕੀਤੀ ਗਈ। ਦੂਜੇ ਦਿਨ ਹੀ ਮਾਸੀ ਨੌ ਵਰ ਨਾ ਹੋ ਗਈ। ਇਸ 'ਤੇ ਮੈਂ ਅਤੇ ਦਾਦਾ ਜੀ ਖੂਬ ਹੱਸੇ। ਇਹ ਗੱਲ ਮੈਂ ਅੱਜ ਤੱਕ ਕਿਸੇ ਨਾਲ ਸਾਂਝੀ ਨਹੀਂ ਕੀਤੀ, ਕਿਤੇ ਮਾਸੀ ਗੁੱਸੇ ਨਾ ਹੋ ਜਾਵੇ। ਪਰ ਉਸ ਦਿਨ ਤੋਂ ਬਾਅਦ ਮੁੜ ਕਦੇ ਮਾਸੀ ਬਿਮਾਰ ਨਾ ਹੋਈ। ਜੇ ਕਦੇ ਹੁੰਦੀ ਵੀ ਤਾਂ ਮੈਂ ਝੱਟ ਮਾਸੀ 'ਤੇ ਹੱਥ ਹੌਲਾ ਕਰ ਦਿੰਦਾ। ਹਰਦੀਪ ਸਿੰਘ ਜਟਾਣਾ ਦੀ ਲਿਖਤ ਇੱਥੇ ਹੀ ਸਮਾਪਤ ਹੁੰਦੀ।